ਜੀਵੀਆਂ ਤੇ ਝੂਠੇ ਕੇਸ ਮਾਰਨਾ ਬੰਦ ਕਰੋ, ਯੂਏਪੀਏ ਰੱਦ ਕਰੋ। ਲੋਕ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ। ਨਹੀਂ ਜਾਬਰ ਕਾਨੂੰਨ ਰੱਦ ਕਰੋ, ਲੋਕਾਂ ਦਾ ਏਕਾ ਜਿੰਦਾਬਾਦ।
ਓਏ ਆ ਪਿੱਛੇ ਕਰ ਲੋ, ਨਾਲ ਹੋਏ ਬਾਈ, ਨਾਲ ਹੋਇਓ, ਸਾਹਮਣੇ ਆ ਜਾਓ।
ਜਮਹੂਰੀ ਤਾਕਤਾਂ ਦਾ ਏਕਾ ਜਿੰਦਾਬਾਦ। ਇਨਸਾਫ ਪਸੰਦ ਜਮਹੂਰੀ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਨਾਲੇ ਉਹਨਾਂ ਨਾਲ ਗੱਲ ਕਰੋ, ਨਾਲੇ ਉਹਨਾਂ ਦੇ ਖਾਨੇ 'ਚ ਪਾਓ। ਖਾਨੇ 'ਚ ਤਾਂ ਉਹਨਾਂ ਦੀ ਪੈਣੀ ਆ। ਜੇ ਉਹਨਾਂ ਦੇ ਨਾਂ ਪਈ ਆਪਾਂ ਜਿੱਥੇ ਮਰਜ਼ੀ ਭੱਜ ਲਓ, ਡੇਢ ਬੰਦਾ ਡੀਸੀ ਦਫ਼ਤਰ ਚੋਂ ਆ ਕੇ ਮੁੜ ਜਾ ਕਰਾਂਗੇ। ਉਹਨਾਂ ਦੀ ਸਿਹਤ ਤੇ ਅਸਰ ਕੋਈ ਨਹੀਂ, ਸਮਾਂ ਉਲਟਾ ਹੱਸਦੇ ਆ। ਕਿਹਦੇ ਲੈਵਲ ਤੱਕ ਲੈ ਆਏ ਲੋਕਾਂ ਦੇ ਵਿੱਚ ਜਿਹਨੂੰ ਕਹਿੰਦਾ ਗਦਾਰੀ ਦਾ ਕਾਨੂੰਨ ਖਤਮ ਕਰਤਾ, ਉੱਥੇ ਟ੍ਰੀਜਨ ਪਾਤਾ, T R E A. Treason ਕੀ ਵੀ ਤੁਸੀਂ ਤੇ ਜੇ ਤੁਹਾਡੇ ਤੇ ਸੱਤ ਇਕਵੰਜਾ ਦਾ ਇੱਕ ਪਰਚਾ ਦਰਜ ਹੋ ਜੇ ਤੇ ਪੰਜ ਸੱਤ ਲੱਖ ਰੁਪਈਆ ਪੁਲਿਸ ਵਾਲੇ ਲੁੱਟ ਕੇ ਲੈ ਜਾਂਦੇ ਆ। ਆਪਾਂ ਪੈਸੇ ਦਿੰਦੇ ਆ ਕਿ ਨਹੀਂ? ਪੱਕੇ ਦਿੰਦੇ ਆ। ਔਰ ਉਹ ਲੈਣ ਕਾਨੂੰਨ ਸੀ ਆਈ ਪੀ ਸੀ, ਸੀ ਆਰ ਪੀ ਸੀ, ਤਿੰਨ ਕਾਨੂੰਨ ਤੁਹਾਡੇ ਤੇ ਲਾਗੂ ਕਰਕੇ। ਕਾਮਰੇਡੀ ਘੱਟ ਘੋਟੋ ਆਪਾਂ, ਜਦੋਂ ਆਪਾਂ ਕਾਮਰੇਡੀ ਘੋਟਦੇ ਆਪਣੀ ਗੱਲ ਨਹੀਂ ਸੁਣਦੇ। ਮੈਂ ਇੱਕ ਬੰਦੇ ਨੂੰ ਕਿਹਾ, ਮੈਂ ਯਾਰ ਆਪਾਂ ਗੁਰਦੁਆਰੇ 'ਚ ਵੀ ਜਾਓ, ਉੱਥੇ ਗੱਲ ਕਰੋ, ਉੱਥੇ ਤੁਹਾਨੂੰ ਪੰਜ ਸੌ ਬੰਦਾ ਮਿਲ ਜੂਗਾ। ਉੱਥੇ ਆਪਾਂ ਚੌਕੀਦਾਰ, ਲੰਬਰਦਾਰ, ਜੈਲਦਾਰ, ਤਹਿਸੀਲਦਾਰ, ਜਗੀਰਦਾਰ, ਸੂਬੇਦਾਰ, ਹੌਲਦਾਰ ਚੱਲਦਾ ਕਿੰਨਾ? ਸਾਢੇ ਪੰਜ ਕਰੋੜ। ਇੱਕ ਮੁਕੱਦਮੇ 'ਚ ਦੋ ਬੰਦੇ ਹੁੰਦੇ ਆ ਲਾਜ਼ਮੀ, ਇੱਕ ਮੁਕੱਦਮਾ ਕਰਨ ਵਾਲਾ, ਇੱਕ ਜਿਹਦੇ ਮੁਕੱਦਮਾ ਹੁੰਦਾ ਹੈ। ਚਾਹੀਦਾ ਹਾਂ, ਉਹ ਆਜ਼ਾਦੀ ਵੀ ਹੈ। ਟ੍ਰਾਂਸਫਰ ਆਫ ਪਾਵਰ ਲਿਖਿਆ ਉਹਦੇ ਵਿੱਚ ਵੀ ਤੁਹਾਨੂੰ ਟ੍ਰਾਂਸਫਰ ਪਾਵਰ ਕੀਤੀ ਜਾਂਦੀ ਹੈ। ਅੱਜੇ ਆਪਦੀ parliament ਦੇ ਵਿੱਚ ਕਹਿਣ ਵੀ ਤੁਹਾਡੀਆਂ ਟ੍ਰਾਂਸਫਰ।
ਹਾਂ ਸਰ, ਕੀ ਕਹਿਣਾ ਚਾਹੋਗੇ, ਅੱਜ ਦਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਜੀ?
ਹਾਂਜੀ, ਮੈਂ ਹਰਜਿੰਦਰ ਸਿੰਘ, ਪ੍ਰਧਾਨ motor and steel workers union Ludhiana. ਅਸੀਂ ਅੱਜ ਜਮਹੂਰੀ ਅਧਿਕਾਰ ਸਭਾ ਪੰਜਾਬ ਤੇ ਤਰਕਸ਼ੀਲ ਸੁਸਾਇਟੀ ਪੰਜਾਬ ਦੇ ਸੱਦੇ ਤੇ ਪੰਜਾਬ ਦੀਆਂ ਤਿੰਨ ਦਰਜਨ ਦੇ ਕਰੀਬ ਜਿਹੜੀਆਂ ਸੰਘਰਸ਼ੀਲ ਮਜ਼ਦੂਰ, ਕਿਸਾਨ, ਮੁਲਾਜ਼ਮ, ਨੌਜਵਾਨ, ਵਿਦਿਆਰਥੀ ਜਮਹੂਰੀ ਜਥੇਬੰਦੀਆਂ ਦੀ ਬਰਨਾਲਾ ਵਿਖੇ ਛੱਬੀ ਤਰੀਕ ਨੂੰ ਹੋਈ ਮੀਟਿੰਗ ਦੇ ਫੈਸਲੇ ਮੁਤਾਬਕ ਅੱਜ ਪਹਿਲੀ ਤਰੀਕ ਨੂੰ ਜਦੋਂ ਫੌਜਦਾਰੀ ਤਿੰਨ ਕਾਲੇ ਕਾਨੂੰਨ ਨੇ ਜੋ ਪੁਲਿਸ ਨੂੰ ਫੌਰੀ ਅਧਿਕਾਰ ਦਿੰਦੇ ਨੇ, ਜੁਡੀਸ਼ੀਅਲ ਦੇ ਅਧਿਕਾਰ ਖਤਮ ਕਰਦੇ ਨੇ, ਉਹ ਉਹਦੇ ਖਿਲਾਫ ਅੱਜ ਅਸੀਂ ਉਹ ਕਾਨੂੰਨ ਦੀਆਂ, ਕਾਲੇ ਕਾਨੂੰਨ ਦੀਆਂ ਅਰਜ਼ੀਆਂ ਫੂਕਣੀਆਂ ਨੇ ਤੇ ਨਾਲ ਯੂਏਪੀਏ ਕਾਲੇ ਕਾਨੂੰਨ ਦੇ ਤਹਿਤ ਦਸ ਪੰਦਰਾਂ ਚੌਦਾਂ ਸਾਲ ਪਹਿਲਾਂ ਦਾ ਇੱਕ ਕਾਲਾ ਕਾਨੂੰਨ ਤਹਿਤ ਅਰੁੰਧਤੀ ਰਾਏ ਜੋ ਲੇਖਕ ਆਊਗੀ ਉਹਨਾਂ ਦੇ ਉੱਤੇ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਹੁਸੈਨ ਜੋ ਕਸ਼ਮੀਰ ਯੂਨੀਵਰਸਿਟੀ ਦੇ ਉਹ ਪ੍ਰੋਫੈਸਰ ਨੇ ਲਾ ਦੇ, ਉਹਨਾਂ ਨੂੰ ਦੁਬਾਰਾ ਸੀਖਾਂ ਪਿੱਛੇ ਬੰਦ ਕਰਨ ਦੇ ਹਮਲੇ ਤੇਜ਼ ਕੀਤੇ ਨੇ। ਉਹਦਾ ਅਸੀਂ ਵਿਰੋਧ ਕਰਨ ਵਾਸਤੇ ਤੇ ਜਮਹੂਰੀ ਹੱਕ ਬਹਾਲ ਕਰਨ ਲਈ ਤੇ ਕਾਲੇ ਕਾਨੂੰਨ ਨੂੰ ਵਾਪਸ ਲੈਣ ਵਾਸਤੇ ਰਾਸ਼ਟਰਪਤੀ ਨੂੰ ਮੰਗ ਪੱਤਰ ਭੇਜਣਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਰਾਹੀਂ ਤੇ ਇਸ ਗੱਲ ਦਾ ਐਲਾਨ ਕਰਦੇ ਹਾਂ, ਜੇ ਅੱਜ ਤੁਸੀਂ ਇਹ ਕਾਨੂੰਨ ਨੂੰ ਵਾਪਸ ਨਹੀਂ ਕਰੋਗੇ, ਜਮਹੂਰੀ ਹੱਕ ਬਹਾਲ ਨਹੀਂ ਕਰੋਗੇ, ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਇੱਕੀ ਤਰੀਕ ਨੂੰ, ਇੱਕੀ ਜੁਲਾਈ ਨੂੰ ਜਲੰਧਰ ਦੇ ਦੇਸ਼ ਭਗਤ ਯਾਦਗਾਰੀ ਹਾਲ 'ਚ ਇਹ ਜਥੇਬੰਦੀਆਂ ਵੱਲੋਂ ਇੱਕ ਵਿਸ਼ਾਲ ਕਨਵੈਨਸ਼ਨ ਤੇ ਮੁਜ਼ਾਹਰਾ ਕੀਤਾ ਜਾਊ ਤੇ ਜਨਤਾ ਨੂੰ ਉਜਾਗਰ ਕਰਨ ਵਾਸਤੇ ਇੱਕ ਦਵਰਕੀ ਛਾਪ ਕੇ ਵੰਡੀ ਜਾਊਗੀ ਤਾਂ ਕਿ ਇਹ ਘੇਰੇ ਨੂੰ ਬਹੁਤ ਵਿਸ਼ਾਲ ਕੀਤਾ ਜਾਵੇ। ਇਹ ਲੜਾਈ ਜਿੱਥੇ ਸਾਡੇ ਜਮਹੂਰੀ ਅਧਿਕਾਰਾਂ ਦੀ ਲੜਾਈ ਹੋਊ, ਹਮਲਿਆਂ ਦੇ ਲੜਾਈ ਇਹ ਖਿਲਾਫ ਹੋਊ, ਉੱਥੇ ਆਪਣੀ ਜ਼ਮੀਨ ਦੀ ਪ੍ਰਾਪਤੀ ਲਈ, ਜ਼ਮੀਨ ਦੇ ਬਚਾਉਣ ਵਾਸਤੇ ਕਿਸਾਨ ਲੜ ਰਹੇ ਨੇ, ਸਨਅਤੀ ਮਜ਼ਦੂਰ ਨਵੇਂ ਲੇਬਰ ਕੋਡ ਦੇ ਖਿਲਾਫ ਕਾਨੂੰਨ ਨੂੰ ਲਾਗੂ ਕਰਾਉਣ ਵਾਸਤੇ, ਆਪਣੇ ਰੁਜ਼ਗਾਰ ਦੀ ਸੁਰੱਖਿਆ ਵਾਸਤੇ ਤੇ ਜੀਵਨ ਹਾਲਤਾਂ ਨੂੰ ਸੁਧਾਰਨ ਵਾਸਤੇ ਜਿੱਥੇ ਸਨਅਤੀ ਮਜ਼ਦੂਰ ਲੜ ਰਹੇ ਨੇ, ਉਹਨਾਂ ਤੇ ਜੋ ਹਕੂਮਤ ਦਾ ਜ਼ਬਰ, ਗੁੰਡਿਆਂ ਦਾ ਜ਼ਬਰ, ਮਾਲਕਾਂ ਦਾ ਉਹ ਹੁੰਦਾ, ਉਹ ਲੜਾਈ ਦੇ ਖਿਲਾਫ ਲੜਦੇ ਹੋਏ ਅਸੀਂ ਜਮਹੂਰੀ ਹੱਕਾਂ ਦੀ ਲੜਾਈ ਨੂੰ ਵੀ ਤੇਜ਼ ਕਰਾਂਗੇ, ਇਹ ਸਾਂਝੀ ਲੜਾਈ ਨੂੰ ਅੱਗੇ ਵਧਾਵਾਂਗੇ।
ਤੁਹਾਡੇ ਸਾਹਮਣੇ ਜੋ ਇਹ ਕਾਨੂੰਨ ਚੇਂਜ ਕੀਤੇ ਗਏ, ਇਹਦੇ ਨਾਲ ਕੌਣ ਕੌਣ, ਕਿਹੜੇ ਕਿਹੜੇ ਅਦਾਰੇ ਲਪੇਟ ਵਿੱਚ ਆਣਗੇ ਜਿਨ੍ਹਾਂ ਤੇ ਚੇਂਜ ਹੋਏਗਾ?
ਇਸ ਕਾਨੂੰਨ ਦੇ ਨਾਲ ਕੱਲੇ ਸਨਅਤੀ ਮਜ਼ਦੂਰ, ਖੇਤ ਮਜ਼ਦੂਰ, ਗਰੀਬ ਕਿਸਾਨ ਜਿਨ੍ਹਾਂ ਕੋਲ ਪਹਿਲਾਂ ਹੀ ਕਮਾਈ ਦਾ ਕੋਈ ਸਾਧਨ ਨਹੀਂ, ਇਹਨਾਂ ਤੋਂ ਬਿਨਾਂ ਹੋਰ ਜਿਹੜੇ ਕਾਰੋਬਾਰੀ ਲੋਕ ਨੇ ਜਿਨ੍ਹਾਂ ਦਾ ਆਰਥਿਕ ਨੀਤੀਆਂ ਦੇ ਰੁਜ਼ਗਾਰ ਸੰਕਟ 'ਚ ਆਇਆ ਹੋਇਆ, ਛੋਟੀ ਸਨਅਤ ਤਬਾਹ ਹੋ ਰਹੀ ਆ, ਇੱਥੋਂ ਤੱਕ ਵੀ ਜਿਹੜੇ ਲੇਖਕ ਨੇ, ਕਵੀ ਨੇ, ਬੁੱਧੀਜੀਵੀ ਨੇ, ਜਿਹੜੇ ਸਰਕਾਰ ਦੇ ਖਿਲਾਫ, ਨੀਤੀਆਂ ਦੇ ਖਿਲਾਫ ਕਵਿਤਾ ਲਿਖਦੇ ਆ, ਗੀਤ ਲਿਖਦੇ ਆ, ਬੋਲਦੇ ਆ, ਪੱਤਰਕਾਰ ਨੇ, ਮੀਡੀਆ ਕਰਮੀ ਨੇ, ਤੁਹਾਡੇ ਵਰਗੇ, ਉਹਨਾਂ ਦੇ ਖਿਲਾਫ ਵੀ ਇਹ ਕਾਨੂੰਨ ਦੀ ਵਰਤੋਂ ਕੀਤੀ ਜਾਣੀ ਆ। ਜਿਹੜੇ ਅਦਾਲਤਾਂ 'ਚ ਵਕੀਲ ਬੈਠੇ ਨੇ, ਜਿਹੜੇ ਮਦਈ ਦਾ ਕੇਸ ਲੜਦੇ ਨੇ, ਜਿਹੜੇ ਆਹ ਕਾਲਾ ਕਾਨੂੰਨ ਆ ਜਿਹੜਾ ਇਹ ਕਹਿੰਦੇ ਨੇ ਵੀ ਚੌਦਾਂ ਦਿਨ ਪੁਲਿਸ ਆਪਣੀ ਕਸਟਡੀ 'ਚ ਰੱਖ ਸਕਦੇ ਆ, ਇਹ ਨਵੇਂ ਕਾਨੂੰਨ 'ਚ ਸੋਧਾਂ ਕਰਕੇ ਇਹਨੂੰ ਦੋ ਮਹੀਨੇ, ਛੇ ਮਹੀਨੇ ਰੱਖਦਾ। ਇਹਦਾ ਮਤਲਬ ਜਦੋਂ ਕੰਮ ਅਦਾਲਤੀ ਕੰਮ ਨਹੀਂ ਹੋਣਾ, ਅਦਾ ਵਕੀਲਾਂ ਦੇ ਕੰਮ ਨਹੀਂ ਹੋਣਾ, ਅੱਜ ਉਹ ਵਕੀਲਾਂ ਦਾ ਕੰਮ ਵੀ ਠੱਪ ਹੋਣਾ, ਉਹਨਾਂ ਦੀ ਰੋਟੀ ਰੋਜੀ ਖਤਮ ਵੀ ਹੋਣੀ ਆ। ਉਹਨਾਂ ਨੇ ਵੀ ਪੰਜਾਬ ਭਰ ਦੇ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਬਾਰ ਐਸੋਸੀਏਸ਼ਨ ਦੇ ਵਕੀਲਾਂ ਨੇ, ਉਹਨਾਂ ਨੇ ਵੀ ਵਿਰੋਧ ਕਰਕੇ ਅਦਾਲਤੀ ਕੰਮਾਂ ਦਾ ਬਾਈਕਾਟ ਕੀਤਾ। ਸਾਨੂੰ ਇਹ ਲੱਗਦਾ ਕਿ ਸਮਾਜ ਦੇ ਵਿੱਚ ਹਰ ਤਬਕਾ ਜਿਹੜਾ ਮਿਹਨਤੀ ਤਰਕਾ, ਚਾਹੇ ਸਰੀਰਕ ਮਿਹਨਤ ਕਰਦਾ, ਚਾਹੇ ਦਿਮਾਗੀ ਕਸਰਤ ਕਰਦਾ, ਇਹ ਸਾਮਰਾਜੀ ਨੀਤੀਆਂ ਦੇ ਮਾਰੇ ਹੋਏ ਨੇ, ਕਾਰਪੋਰੇਟ ਨੀਤੀਆਂ ਦੇ ਸਤਾਏ ਹੋਏ ਨੇ। ਅੱਜ ਸਾਰਿਆਂ ਤੇ ਇਹ ਵਾਰ ਹੋਣਾ, ਸਾਰਿਆਂ ਤੇ ਹਮਲਾ ਹੋਣਾ, ਸਭੇ ਨਿੱਜੀ ਵਿਚਾਰ ਨੇ, ਆਜ਼ਾਦੀ ਦੇ ਅਧਿਕਾਰ ਨੇ, ਉਹ ਖਤਮ ਕਰਨ ਵਾਸਤੇ, ਕੁਚਲਣ ਵਾਸਤੇ ਨੇ। ਇਸ ਕਰਕੇ ਸਾਰੇ ਲੋਕਾਂ ਦੇ ਹਮਲਾ, ਇਹ ਲੜਾਈ ਨੂੰ ਅਸੀਂ ਵਿਸ਼ਾਲ ਕਰਾਂਗੇ।
ਤਾਂ ਕਿੰਨੇ ਕੁ ਵਜੇ ਮੰਗ ਪੱਤਰ ਮੈਮੋਰੰਡਮ ਦਿੱਤਾ ਜਾਏਗਾ ਡੀਸੀ ਆਫਿਸ ਵਿੱਚ?
ਅਸੀਂ ਇਹ ਦਸ ਮਿੰਟ ਤੋਂ ਬਾਅਦ ਚ ਸਟੇਜ ਦੀ ਕਾਰਵਾਈ ਖਤਮ ਕਰਕੇ ਇੱਕ ਮਾਰਚ ਕਰਕੇ ਡੀਸੀ ਸਾਹਿਬ ਦੇ ਰਾਹੀਂ ਰਾਸ਼ਟਰਪਤੀ ਨੂੰ ਤੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇਵਾਂਗੇ।
ਠੀਕ ਹੈ, ਧੰਨਵਾਦ ਜੀ। ਸਰ, ਹਾਂ ਸਰ, ਕੀ ਕਹਿਣਾ ਚਾਹੋਗੇ? ਰੋਸ ਪ੍ਰਦਰਸ਼ਨ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ।
ਅ, ਮੈਂ ਹਰਨੇਕ ਸਿੰਘ ਗੁੱਜਰਵਾਲ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜੇ ਕੇਂਦਰ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ ਜਿਹੜੇ ਪਾਰਲੀਮਾਨੀ ਤਰੀਕੇ ਦੇ ਨਾਲ ਨਹੀਂ, ਹੋਮ ਮਿਨਿਸਟਰੀ ਵੱਲੋਂ ਲਿਆਂਦੇ ਜਾ ਰਹੇ ਨੇ, ਉਹਨਾਂ ਦਾ ਵਿਰੋਧ ਕਰਨ ਵਾਸਤੇ ਅਸੀਂ ਆਏ ਹਾਂ। ਅਸਲ ਦੇ ਵਿੱਚ ਇਹ ਕਾਨੂੰਨ ਜਿਹੜੇ ਦੇਸ਼ ਦੇ ਵਿੱਚ ਲੋਕ ਸੰਘਰਸ਼ ਕਰ ਰਹੇ ਨੇ, ਅੰਦੋਲਨ ਕਰ ਰਹੇ ਨੇ, ਆਪਣੀਆਂ ਮੰਗਾਂ ਵਾਸਤੇ ਲੜ ਰਹੇ ਨੇ, ਉਹਨਾਂ ਮੰਗਾਂ ਨੂੰ ਰੋਕਣ ਵਾ ਉਹਨਾਂ ਅੰਦੋਲਨਕਾਰੀਆਂ ਨੂੰ ਰੋਕਣ ਵਾਸਤੇ ਕਾਨੂੰਨ ਲਿਆਂਦਾ ਜਾ ਰਿਹਾ। ਇਹਦਾ ਲੋਕਾਂ ਨੂੰ ਸਿੱਧਾ ਕੋਈ ਫਾਇਦਾ ਨਹੀਂ ਹੈ। ਇਨਡਾਇਰੈਕਟਲੀ ਲੋਕਾਂ ਦੇ ਰੋਕ ਰੋਹ ਨੂੰ ਰੋਕਣ ਵਾਸਤੇ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ। ਇਹਦਾ ਸਿੱਧਾ ਸਿੱਧਾ ਫਾਇਦਾ ਅਡਾਨੀਆਂ ਅੰਬਾਨੀਆਂ ਨੂੰ, ਜਿਹੜੀਆਂ ਕਾਰਪੋਰੇਟ ਪੱਖ ਦੀਆਂ ਨੀਤੀਆਂ ਲੈ ਕੇ ਆ ਰਹੇ ਨੇ, ਉਹਨਾਂ ਵਾਸਤੇ ਹੋਣਾ ਵਾ। ਅਸੀਂ ਇਸ ਕਰਕੇ ਇਹ ਕਾਨੂੰਨ ਜਿਹੜੇ ਪਹਿਲਾਂ ਵੀ ਤਿੰਨ ਕਾਨੂੰਨ ਰੱਦ ਕਰਾਏ ਨੇ ਤੇ ਹੁਣ ਵਾਲੇ ਵੀ ਇਹ ਲਾਗੂ ਨਹੀਂ ਹੋਣ ਦਿਆਂਗੇ। ਇਹਨਾਂ ਦੇ ਖਿਲਾਫ ਜਿਹੜੀ ਲੜਾਈ ਆ, ਉਹ ਸਾਡੀ ਜਾਰੀ ਰਹੇਗੀ।
ਠੀਕ ਹੈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ khabari lal TV ਤੇ ਮੈਂ ਹਾਂ ਗੁਰਮੀਤ ਸਿੰਘ। ਦੋਸਤੋ, ਪਹੁੰਚਿਆ ਡੀਸੀ ਦਫ਼ਤਰ ਲੁਧਿਆਣਾ ਦੇ ਬਾਹਰ ਪੁਲ ਦੇ ਨੀਚੇ, ਜਿੱਥੇ ਜਮਹੂਰੀ ਅਧਿਕਾਰ ਸਭਾ ਅਤੇ ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ, ਕੀ ਜੀ ਕਹਿਣਾ ਚਾਹੁੰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਜੀ।
ਸਰ, ਅੱਜ ਉਹ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈ ਜੀ?
ਦੇਖੋ, ਅੱਜ ਇਹ ਕਿ ਪਹਿਲੀ ਜੁਲਾਈ ਨੂੰ ਸਰਕਾਰ ਨੇ ਕਿਹਾ ਕਿ ਉਹ ਨਵੇਂ ਕਾਨੂੰਨ ਲਾਗੂ ਕਰ ਰਹੀ ਹੈ, ਜਿਹੜੇ ਮਤਲਬ ਕ੍ਰਿਮੀਨਲ ਜਸਟਿਸ ਸਿਸਟਮ ਦੇ, ਔਰ ਉਹਦੀ ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਇਹ ਅੰਗਰੇਜ਼ ਰਾਜ ਦੇ ਕਾਨੂੰਨਾਂ ਨੂੰ ਅਸੀਂ ਹਟਾ ਰਹੇ ਹਾਂ।
ਅੱਛਾ ਜੀ। ਹਾਂਜੀ। ਹਾਂ।
ਔਰ ਅਸੀਂ ਜਿਵੇਂ ਉਹਨਾਂ ਨੂੰ ਬਹੁਤ ਡਿਟੇਲ ਨਾਲ ਪੜ੍ਹਿਆ, ਉਹ ਐਕਚੁਅਲੀ ਉਹਨਾਂ ਕਾਨੂੰਨਾਂ ਨੂੰ ਵਾਪਸ ਲਿਆ ਰਹੇ ਨੇ, ਔਰ ਹਿੰਦੀ 'ਚ ਨਾਂ ਦੇਣ ਨਾਲ ਅੰਗਰੇਜ਼ ਰਾਜ ਦੇ ਕਾਨੂੰਨ ਬਦਲਦੇ ਨਹੀਂ।
ਹਾਂ। ਹਾਂ।
ਉਹਦੀ ਰੂਹ ਜਿਹੜੀ ਹੈ ਉਹ ਲੋਕਾਂ ਦੇ ਉਲਟ ਹੈ, ਲੋਕਾਂ ਦੇ ਆਪਣੀ ਗੱਲ ਕਹਿਣ ਦੀ ਜਿਹੜੇ ਕਿ ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ ਉੱਤੇ ਹਮਲਾ ਹੈ। ਤੇ ਉਹਦੇ ਵਾਸਤੇ ਇਹ ਅੱਜ ਪ੍ਰੋਟੈਸਟ ਹੈ ਸਾਡੀ ਕਿ ਅਸੀਂ ਮਤਲਬ ਇੱਕ ਜਲਾ ਕੇ ਪ੍ਰੋਟੈਸਟ ਕਰਾਂਗੇ। ਦੂਜਾ ਜਿਹੜਾ ਹੈ ਕਿ ਪਿੱਛੇ ਯੂ ਏ ਪੀ ਏ ਨੂੰ ਬਹੁਤ ਮਿਸਯੂਜ਼ ਕੀਤਾ ਗਿਆ ਔਰ ਅਜੇ ਕੁਝ ਦਿਨ ਪਹਿਲਾਂ ਹੀ ਉਹਨੂੰ ਦੁਬਾਰਾ ਦੋ ਵੱਡੇ ਜਿਹੜੇ ਸੋਚ ਮਤਲਬ ਲੋਕਾਂ ਦੇ ਬਾਰੇ ਚਿੰਤਾ ਕਰਨ ਵਾਲੇ ਨੇ ਉਹਨਾਂ ਉੱਤੇ ਲਾਗੂ ਕੀਤਾ ਗਿਆ, ਅਰੁੰਧਤੀ ਰਾਏ ਤੇ ਸ਼ੇਖ ਹੁਸੈਨ ਦੇ ਉੱਤੇ। ਤੋ ਸਾਡਾ ਇਹ ਹੈ ਕਿ ਵੀ ਇਹ ਜਿਹੜਾ ਔਰ ਹੁਣ ਇਹਨਾਂ ਨਵੇਂ ਕਾਨੂੰਨਾਂ ਵਿੱਚ ਉਹ ਯੂਏਪੀਏ ਦੀਆਂ ਧਾਰਾਂ ਜਿਹੜੀਆਂ ਨੇ ਉਹ ਆਮ ਥਾਣੇਦਾਰ ਨੂੰ ਫੜਾਤੀਆਂ ਨੇ। ਇਹਦਾ ਮਤਲਬ ਹੈ ਕਿ ਜਿਹੜਾ ਲੋਕਲ ਪੁਲਿਸ ਵਾਲਾ ਹੈ ਉਹਦੇ ਉਹ ਲੋਕਾਂ ਦੀ ਲੜਾਈ ਉਹਦੇ ਨਾਲ ਹੋ ਜਾਏਗੀ ਔਰ ਕਰਾਉਣ ਵਾਲੇ ਜਿਹੜੇ ਨੇ ਉਹ ਪਿੱਛੇ ਰਹਿ ਜਾਣਗੇ। ਤੋ ਇਸ ਕਰਕੇ ਇਹਦੇ ਤੇ ਇੱਕ ਚੇਤਨਤਾ ਮੁਹਿੰਮ ਦਾ ਵੀ ਅੱਜ ਚਲਾ ਰਹੇ ਹਾਂ। ਅੱਜ ਸਾਡਾ ਇਹ ਹੈ ਕਿ ਅਸੀਂ ਇੱਕ ਮੈਮੋਰੰਡਮ ਮਤਲਬ ਰਾਸ਼ਟਰਪਤੀ ਦੇ ਨਾਂ ਡੀਸੀ ਦੇ ਰਾਹੀਂ ਦੇ ਰਹੇ ਹਾਂ, ਜਿਹਦੇ ਵਿੱਚ ਹੈ ਕਿ ਇਹਨਾਂ ਕਾਨੂੰਨਾਂ ਨੂੰ ਮਤਲਬ ਬੰਦ ਕੀਤਾ ਜਾਵੇ, ਕਿਉਂਕਿ ਇਹਦੇ ਇੱਕ ਬਹੁਤ ਵੱਡਾ ਫਲਾ ਇਹ ਹੈ ਕਿ ਕਾਨੂੰਨ ਬਣਾਉਣ ਦਾ ਮਹਿਕਮਾ ਕਾਨੂੰਨ ਡਿਪਾਰਟਮੈਂਟ ਹੈ ਔਰ ਉਹਦੇ ਤੇ ਪੁਲਿਸ ਕਮਿਸ਼ਨ ਨੇ, ਪਰ ਸੋਲਾਂ ਕਮਿਸ਼ਨਾਂ ਨੇ ਇਹ ਦਿੱਤਾ ਕਿ ਪੁਲਿਸ ਨੂੰ ਕਿਵੇਂ ਲੋਕਾਂ ਦੇ ਪੱਖੀ ਬਣਾਇਆ ਜਾਵੇ, ਔਰ ਇਹ ਕਾਨੂੰਨ ਜਿਹੜੇ ਨੇ ਹੋਮ ਮਿਨਿਸਟਰੀ ਬਣਾ ਰਹੀ, ਹੋਮ ਮਿਨਿਸਟਰੀ ਨੇ ਤੇ ਲਾਗੂ ਕਰਨੇ ਹੁੰਦੇ ਨੇ।
ਹਾਂ
ਇਹਦਾ ਮਤਲਬ ਕਿ ਉਹ ਆਪਣੀ ਸਹੂਲਤ ਕ੍ਰੀਏਟ ਕਰਨ ਲਈ ਐਮਰਜੈਂਸੀ ਨੂੰ ਇੱਕ ਪਰਮਾਨੈਂਟ ਤੌਰ ਤੇ ਲੋਕਾਂ ਤੇ ਲਾਗੂ ਕਰ ਰਹੇ।
ਤਾਂ ਕਿੰਨੀਆਂ ਜਥੇਬੰਦੀਆਂ ਇੱਥੇ ਅੱਜ ਵਿਰਾਜਮਾਨ ਨੇ ਇੱਥੇ ਰੋਸ?
ਮਤਲਬ ਕਿ ਇਹ ਸਾਡਾ ਪੂਰੇ ਪੰਜਾਬ ਤੇ ਹੈ। ਜਦੋਂ ਅਸੀਂ ਇਕੱਠੇ ਮੀਟਿੰਗ ਕੀਤੀ ਸੀ ਤੇ ਉਹਦੇ ਵਿੱਚ ਮਤਲਬ ਕੋਈ ਸੱਠ ਜਥੇਬੰਦੀਆਂ ਨੇ ਹਿੱਸਾ ਲਿਆ ਸੀ। ਹੁਣ ਇੱਥੇ ਅੱਜ ਵੀ ਸਾਡੇ ਕੋਲ ਜਿਹੜੀਆਂ ਨੇ ਉਹ ਵੀਹ ਜਥੇਬੰਦੀਆਂ ਇੱਥੇ ਆਈਆਂ ਨੇ, ਪਰ ਕਿਉਂਕਿ ਕੁਝ ਤਹਿਸੀਲਾਂ ਦੇ ਉੱਤੇ ਵੀ ਹਰ ਜਗ੍ਹਾ ਮਤਲਬ ਹਰ ਜ਼ਿਲ੍ਹੇ ਵਿੱਚ ਹਰ ਤਹਿਸੀਲ ਵਿੱਚ ਮਤਲਬ ਆਪਣੇ ਆਪਣੇ ਥਾਂ ਇਹ ਮਤਲਬ ਹੋ ਰਿਹਾ।
ਤੇ ਹੁਣ ਡੀਸੀ ਮੈਮ ਨੂੰ ਤੁਸੀਂ ਮੰਗ ਪੱਤਰ ਦੇ ਚੁੱਕੇ ਕਿ ਦੇਣਾ ਹੈ ਜੀ?
ਨਹੀਂ ਦੇਣਾ ਅਸੀਂ ਪਰ
ਓਕੇ, ਤੋ ਕਿਹੜੀ ਕਿਹੜੀ ਸ਼ਰਤਾਂ ਜਾਂ ਰੱਖੀਆਂ ਜਾਣਗੀਆਂ ਉਹਨਾਂ ਅੱਗੇ?
ਨਹੀਂ, ਉਹਦੇ ਸਾਡੇ ਇਹ ਦੋਨੋਂ ਚੀਜ਼ਾਂ ਨੇ। ਪਹਿਲਾਂ ਤਾਂ ਇਹ ਕਿ ਵੀ ਇਹ ਜਿਹੜੇ ਕਾਨੂੰਨ ਪਹਿਲੀ ਜੁਲਾਈ ਨੂੰ ਲਾਏ ਗਏ ਨੇ, ਇਹ ਪਾਸ ਵੀ ਉਦੋਂ ਕੀਤੇ ਗਏ ਜਦੋਂ ਸਾਰੀ parliament ਸਸਪੈਂਡ ਕੀਤੀ, ਆਪੋਜੀਸ਼ਨ ਸਸਪੈਂਡ ਕੀਤੀ, ਇਹਦਾ ਮਤਲਬ ਕੋਈ ਚਰਚਾ ਨਹੀਂ ਹੋਈ, ਔਰ ਤੁਸੀਂ ਉਹਦੇ ਉੱਤੇ ਲਾਗੂ ਕਰ ਰਹੇ ਹੋ ਔਰ ਇੰਨੀ ਜਲਦੀ ਨਾਲ ਲਾਗੂ ਕਰ ਰਹੇ ਹੋ ਕਿ ਪੁਲਿਸ ਵਾਲਿਆਂ ਨੂੰ ਵੀ ਨਹੀਂ ਪਤਾ ਕਿ ਉਹਨਾਂ ਦੇ ਉੱਤੇ ਕੀ ਭੀੜ ਪੈਣ ਵਾਲੀ ਹੈ, ਕਿਉਂਕਿ ਉਹ ਉਹਦੇ 'ਚ ਹਰ ਥਾਣੇਦਾਰ ਦੀ ਜ਼ਿੰਮੇਵਾਰੀ ਵੱਧ ਗਈ।
ਅੱਛਾ,
ਅੱਗੇ ਉਹ ਮੈਜਿਸਟ੍ਰੇਟ ਦੀ ਜ਼ਿੰਮੇਵਾਰੀ ਹੁੰਦੀ ਜੇ ਕੋਈ ਆਰਡਰ ਕਰਦਾ ਸੀ, ਹੁਣ ਉਹਦੇ ਤੇ ਆ ਗਈ। ਕੋਈ ਜਿਹੜਾ ਹੈ ਇੱਕ ਬਹੁਤ ਹੀ ਮਤਲਬ ਮੁਸ਼ਕਲ,
ਮਤਲਬ ਜੋ ਕਾਨੂੰਨ ਚੇਂਜ ਹੋਇਆ ਹੈ ਉਹਦੇ ਨਾਲ ਸਾਰੇ ਲਪੇਟ ਵਿੱਚ ਆ ਜਾਣਗੇ।
ਸਾਰੇ ਲਪੇਟ 'ਚ ਆਉਣਗੇ ਔਰ ਲੋਕਾਂ ਦਾ ਮਤਲਬ ਜ਼ਿਆਦਾ। ਇਸੇ ਕਰਕੇ ਅਸੀਂ ਲੋਕਾਂ ਨੂੰ ਚੇਤਨ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਥਾਣਿਆਂ ਦੇ ਉੱਤੇ ਤੁਸੀਂ ਇਕੱਠੇ ਹੋਣਾ ਹੈ ਕਿ ਨਜਾਇਜ਼ ਨਾ ਹੋਵੇ, ਕਿਉਂਕਿ ਉਹ ਨਜਾਇਜ਼ ਹੱਕ ਦਿੱਤੇ ਗਏ ਨੇ ਉਹਨਾਂ ਨੂੰ ਔਰ ਉਹ ਉਹਦੇ ਵਿੱਚ ਬਹੁਤ ਸਾਰਾ ਐਕਸਪਲੋਇਟੇਸ਼ਨ ਆਮ ਆਦਮੀ ਦੀ ਹੋਏਗੀ।
ਹਾਂਜੀ, ਠੀਕ ਹੈ ਜੀ। ਹਾਂ,
ਤੋ ਇਸੇ ਕਰਕੇ ਅਸੀਂ ਇਹਨੂੰ ਮੁਹੱਲਿਆਂ ਤੱਕ, ਪਿੰਡਾਂ ਤੱਕ ਲਿਜਾਣ ਦਾ ਪ੍ਰੋਗਰਾਮ ਬਣਾਇਆ।
ਠੀਕ ਹੈ ਜੀ, ਧੰਨਵਾਦ।
ਇੱਕੀ ਤਰੀਕ ਨੂੰ।